ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰਿਓ ਡੀਣਾ ਦੇ ਮਹਾਨ ਵਾਕਾਂ ਅਨੁਸਾਰ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਆਪ ਜੀ ਨੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਉਹਨਾਂ 52 ਰਾਜਿਆਂ ਦੀ ਰਿਹਾਈ ਕਰਵਾਈ ਸੀ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲਗਾਤਾਰ 3 ਸਾਲ ਤੋਂ, ਜਨਵਰੀ ਦੇ ਵਿੱਚ 3 ਸਾਲ ਹੋ ਜਾਣੇ ਨੇ, ਲਗਾਤਾਰ ਚੱਲ ਰਿਹਾ। ਉੱਥੇ ਸੇਵਾਵਾਂ ਨਿਭਾ ਰਹੇ ਹਾਂ। ਬੰਦੀ ਸਿੰਘਾਂ ਦੇ ਵਿੱਚੋਂ 3 ਬੰਦੀ ਸਿੰਘ ਭਾਈ ਲਖਵੀਰ ਸਿੰਘ ਲੱਖਾ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਸ਼ਮਸ਼ੇਰ ਸਿੰਘ, ਉਹਨਾਂ ਦੀ ਰਿਹਾਈ ਹੋ ਚੁੱਕੀ ਹੈ। ਜਿਹੜੇ ਬਾਕੀ ਦੇ ਸਿੰਘ ਨੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ balwantsinghrajoana, ਭਾਈ ਗੁਰਦੀਪ ਸਿੰਘ ਖੈੜਾ ਤੇ ਭਾਈ ਦਵਿੰਦਰਪਾਲ ਸਿੰਘ ਭੁੱਲਰ। ਇਹ ਜਿਹੜੇ ਪੁਰਾਤਨ ਬੰਦੀ ਸਿੰਘ ਨੇ, ਜਿਨ੍ਹਾਂ ਨੂੰ 30-30 ਸਾਲ, 32-32 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਇਸ ਹਿੰਦ ਹਕੂਮਤ ਨੇ ਬੰਦ ਕਰੇ ਨੇ ਧੱਕੇ ਦੇ ਨਾਲ। ਜੇ ਕੋਈ ਕ੍ਰਾਈਮ ਕਰਦਾ, ਜੇ ਕੋਈ ਜ਼ੁਲਮ ਕਰਦਾ, ਇੱਥੇ ਦੇ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਹੁੰਦੀ ਹੈ, ਉਮਰ ਕੈਦ ਜਾਂ ਹੋਰ ਸਜ਼ਾਵਾਂ। ਪਰ ਉਹ ਗੁਰੂ ਕੇ ਸਿੱਖਾਂ ਨੇ ਉਹ ਸਜ਼ਾਵਾਂ ਵੀ ਭੁਗਤ ਲਈਆਂ, ਉਦੋਂ ਡਬਲ ਸਜ਼ਾ ਭੁਗਤ ਲਈ। ਹੁਣ ਤਾਂ 30 ਸਾਲ, 32 ਸਾਲ, 35 ਸਾਲ ਹੋ ਗਏ ਉਹਨਾਂ ਨੂੰ ਕਾਲ ਕੋਠੜੀਆਂ ਦੇ ਵਿੱਚ ਬੰਦ ਕਰਿਆ ਹੋਇਆਂ ਨੂੰ। ਆਓ ਹਾਅ ਦਾ ਨਾਰਾ ਮਾਰਿਆ ਕਰੋ। ਜੇ ਤੁਸੀਂ ਉੱਥੇ ਨਹੀਂ ਪਹੁੰਚ ਸਕਦੇ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹੈ ਉਹ ਆਪਣੀ ਜ਼ਰੂਰ ਹਾਜ਼ਰੀ ਲਵਾਇਆ ਕਰੋ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ। 3 ਸਾਲਾਂ ਤੋਂ ਲਗਾਤਾਰ ਉੱਥੇ ਉਹਨਾਂ ਦੀ ਰਿਹਾਈ ਵਾਸਤੇ ਬੈਠੇ ਆ, ਗੁਰੂ ਕਿਰਪਾ ਕਰਨਗੇ। ਜਦੋਂ ਪੰਥ ਦੀ ਮਹਾਨ ਸ਼ਖਸੀਅਤ ਜੋ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ ਸਰਬੱਤ ਖਾਲਸੇ ਨੇ 2015 ਦੇ ਵਿੱਚ ਜਥੇਦਾਰ ਥਾਪਿਆ ਸਿੰਘ ਸਾਹਿਬ ਬਾਬਾ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹ ਵੀ ਬਾਹਰ ਆਉਣ ਤੇ ਪੰਥ ਦੀ ਵਾਗਡੋਰ ਸੰਭਾਲਣਾ। ਇਹ ਬੇਨਤੀਆਂ ਅਰਦਾਸ ਹਰ ਰੋਜ਼ ਆਪਣੇ ਗੁਰੂ ਘਰਾਂ ਦੇ ਵਿੱਚ ਕਰਿਆ ਕਰੋ। ਸਿੰਘ ਸਾਹਿਬਾਨ ਜਿਹੜੇ ਗ੍ਰੰਥੀ ਸਿੰਘ ਨੇ ਉਹ ਵੀ ਅਰਦਾਸ ਬੇਨਤੀ ਕਰਨ ਤੇ ਫੇਰ ਹੀ ਮੋਰਚੇ ਫਤਿਹ ਹੋਣੇ ਨੇ। ਤੇ 328 ਸਰੂਪਾਂ ਦਾ ਜਿਹੜਾ ਮੋਰਚਾ ਲੱਗਿਆ ਸੀ ਅੱਜ ਤੋਂ ਤਕਰੀਬਨ 5 ਸਾਲ ਪਹਿਲਾਂ, ਸ਼੍ਰੋਮਣੀ ਕਮੇਟੀ ਨੇ 328 ਸਰੂਪ ਜਿਹੜੇ ਗੁੰਮ ਕਰਤੇ, ਅਜੇ ਤੱਕ ਨਹੀਂ ਪਤਾ ਦੱਸਿਆ, ਹਜੇ ਮਿੱਟੀ ਪਾਉਂਦੇ ਨੇ ਇਹਦੇ ਉੱਤੇ, ਹਜੇ ਕਹਿੰਦੇ ਨੇ ਗੁੰਮ ਤਾਂ ਹੋਏ ਨਹੀਂ, ਹੇਰਾ ਫੇਰੀ ਹੋਈ ਆ। ਫਿਰ ਉਹ ਦੱਸ ਦਿਓ ਭਾਈ ਕਿੱਥੇ ਰੱਖੇ ਨੇ, ਕਿਹਨੇ ਹੇਰਾ ਫੇਰੀ ਕੀਤੀ ਹੈ। ਸਰਕਾਰ ਨੇ ਉਹਨਾਂ ਉੱਤੇ FIR ਦਰਜ ਕਰਕੇ ਉਹ ਵੀ ਮੋਰਚਾ ਫਤਿਹ ਹੋਇਆ, ਖਾਲਸਾ ਪੰਥ ਦੀ ਜਿੱਤ ਹੋਈ ਹੈ। ਇੱਕ ਸੈਂਟਰ ਸਰਕਾਰ ਵੱਲੋਂ ਪੀਯੂ ਪੰਜਾਬ ਯੂਨੀਵਰਸਿਟੀ ਜਿਹੜਾ ਹੈ ਉੱਥੇ ਆਪਣਾ ਜਿਹੜਾ ਹੈਗਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਆਪ ਸਾਰਿਆਂ ਨੇ ਦੇਖਿਆ ਨੈਟ ਦੇ ਉੱਤੇ ਚੰਡੀਗੜ੍ਹ, ਉਹ ਵੀ ਜਿੱਤ ਹੋਈ ਹੈ। ਉਹ ਵੀ ਸਰਕਾਰ ਦੀਆਂ ਗੋਡੀਆਂ ਦਬਾ ਕੇ ਉੱਥੇ ਜਿਹੜੇ ਨੌਜਵਾਨ ਸੀ ਉਹ ਆਪਣਾ ਜਿਹੜਾ ਦੁਬਾਰਾ ਉਹਨਾਂ ਨੇ ਸਾਰਾ ਸਿਲੇਬਸ ਸ਼ੁਰੂ ਕੀਤਾ, ਜੋ ਵੀ ਉਹਨਾਂ ਦੀਆਂ ਮੁੱਦੇ ਸੀ, ਮੰਗਾਂ ਸੀ, ਉਹ ਵੀ ਫਤਿਹ ਹੋਏ ਨੇ। ਤੇ ਜਦੋਂ ਤੁਸੀਂ ਨਾਲ ਹੋ, ਤੁਸੀਂ ਗੁਰੂ ਕਿਰਪਾ ਕਰਨ, ਉਦੋਂ ਸਾਰੇ ਮੋਰਚੇ ਫਤਿਹ ਹੁੰਦੇ ਨੇ।
Us ਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਆਹ ਸੰਗਤ ਦਾ ਇਕੱਠ ਵੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਕਿ ਜਿੰਨੇ ਵੀ ਸੰਗਤ ਬੈਠੀ ਆ, ਇਹ ਅਣਖ ਤੇ ਗੈਰਤ ਵਾਲੀ ਸੰਗਤ ਆ, ਕਿਉਂਕਿ ਆਪਾਂ ਜਿਹੜਾ ਵੋਟ ਆ ਬਹੁਤ ਹੀ ਕੀਮਤੀ ਆ। ਆਪਾਂ ਨੂੰ ਇਹ ਸੋਚ ਸਮਝ ਕੇ ਕੋਈ ਸੂਝਵਾਨ ਜਿੱਦਾਂ ਕੋਈ ਵੋਟਰ ਹੋਵੇ ਉਹਨੂੰ ਪਾਉਣਾ ਚਾਹੀਦਾ ਵਾ, ਕਿਉਂਕਿ ਆਪਾਂ ਭਾਈ ਅੰਮ੍ਰਿਤਪਾਲ ਦੀ ਵੀ ਇਹੋ ਸੋਚ ਸੀ ਕਿ ਕੋਈ ਸੂਝਵਾਨ ਅੱਗੇ ਆਉਣ ਤੇ ਜੋ ਪੰਜਾਬ ਤੇ ਪੰਥ ਨੂੰ ਬਚਾ ਸਕਣ, ਕਿਉਂਕਿ ਉਹਨਾਂ ਦੀ ਇਹ ਸੋਚ ਸੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਭਾਈ ਮਨਪ੍ਰੀਤ ਇਆਲੀ ਸਾਹਿਬ, ਜਿਹਨਾਂ ਕਿ ਸਾਰੇ ਇੰਨੇ ਹੁੰਦਿਆਂ ਹੋਇਆਂ ਵੀ ਪੰਜਾਬ 'ਚ ਬੰਦੀ ਸਿੰਘਾਂ ਤੇ ਅੰਮ੍ਰਿਤਪਾਲ ਦੀ NSA ਦਾ ਮੁੱਦਾ ਚੁੱਕਿਆ, ਹੋਰ ਕੋਈ ਵੀ ਇਸ ਮੁੱਦੇ ਤੇ ਨਹੀਂ ਬੋਲਿਆ। ਕਿੰਨੇ MLA ਸੀ, ਕੋਈ ਕਿਸੇ ਨੇ ਵੀ ਇਹ ਆਵਾਜ਼ ਨਹੀਂ ਚੁੱਕੀ। ਇਹ ਸਾਡਾ ਬੜਾ ਨਿਰਧੱਕ ਲੀਡਰ ਆ ਤੇ ਇਹਨਾਂ ਨੂੰ ਆਪਾਂ ਨੂੰ ਅੱਗੇ ਖੜਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਆਪਣੀ ਸੂਝ-ਬੂਝ ਨਾਲ ਤੇ ਜਿਹੜੇ ਇਹਨਾਂ ਵੱਲੋਂ ਕੈਂਡੀਡੇਟ ਖੜੇ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੱਕ ਤੇ ਟਾਰਚ ਆ, ਉਹਨਾਂ ਨੂੰ ਆਪਾਂ ਵੋਟਾਂ ਪਾ ਕੇ ਤੇ ਕਾਮਯਾਬ ਕਰੀਏ, ਕਿਉਂਕਿ ਆਪਾਂ ਸਰਕਾਰਾਂ ਤੇ ਸਾਰੀਆਂ ਹੀ ਵੇਖੀਆਂ ਵਾ, ਅਕਾਲੀ, ਕਾਂਗਰਸ, ਆਪ ਵਾਲੇ, ਜਿਨ੍ਹਾਂ ਨੇ ਬਿਲਕੁਲ ਹੀ ਪੰਜਾਬ ਨੂੰ ਲੁੱਟ ਕੇ ਹੀ ਖਾ ਲਿਆ, ਪੰਜਾਬ ਨੂੰ ਇਹ ਨਸ਼ਟ ਕਰਨਾ ਚਾਹੁੰਦੇ ਆ। ਆਪਾਂ ਜੇ ਪੰਜਾਬ ਨੂੰ ਬਚਾਉਣਾ ਵਾ, ਪੰਜਾਬੀਅਤ ਨੂੰ, ਨੌਜਵਾਨਾਂ ਨੂੰ ਬਚਾਉਣਾ ਵਾ, ਤੇ ਆਪਾਂ ਇਦਾਂ ਦੇ ਚੰਗੇ ਸੂਝਵਾਨ ਲੀਡਰਾਂ ਦੀ ਚੋਣ ਕਰੀਏ ਤਾਂ ਜੋ ਆਪਣੇ ਪੰਜਾਬ ਤੇ ਪੰਜਾਬੀਅਤ ਨੂੰ ਬਚਾ ਸਕਣ। ਆਖਰ ਤੇ ਮੈਂ ਸਾਰੇ ਭੈਣ ਭਰਾਵਾਂ ਨੂੰ, ਸਾਰੀ ਸੰਗਤ ਨੂੰ ਵੋਟਾਂ ਬੇਨਤੀ ਕਰਦੀ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਹੋ ਜਿਹੇ ਚੰਗੇ ਸੂਝਵਾਨਾਂ ਨੂੰ ਵੋਟਾਂ ਪਾਈਏ ਤੇ ਅੱਗੇ ਲੈ ਕੇ ਆਈਏ ਤੇ ਪੰਜਾਬ ਨੂੰ ਤੇ ਪੰਜਾਬ ਪੰਥ ਨੂੰ ਬਚਾਈਏ।
ਅੰਮ੍ਰਿਤਪਾਲ ਦੀ ਆਪਾਂ ਗੱਲ ਕਰ ਲਈਏ, ਕਹਿੰਦੇ 5000 ਸਫੇ ਦਾ ਇਹਨਾਂ ਨੇ ਜਵਾਬ ਦਿੱਤਾ ਹਾਈ ਕੋਰਟ 'ਚ। 5000 ਸਫੇ ਦਾ ਪੰਜਾਬ ਸਰਕਾਰ ਨੇ ਕੀ ਦਿੱਤਾ? ਕਹਿੰਦੇ ਜੀ ਜੇ ਇਹ ਬੰਦਾ ਪੈਰੋਲ ਤੇ ਬਾਹਰ ਆ ਗਿਆ, ਇਹ ਉੱਥੇ ਲੋਕ ਸਭਾ ਚਲਿਆ ਗਿਆ, ਤਾਂ ਦੇਸ਼ ਦੀ ਸੁਰੱਖਿਆ ਨੂੰ ਬਹੁਤ ਵੱਡਾ ਖਤਰਾ ਖੜਾ ਹੋ ਜਾਣਾ ਜੀ। ਇਹ ਤਾਂ ਅੰਦਰ ਬੈਠਾ ਕਹਿੰਦੇ 15 ਬੰਦਿਆਂ ਦੇ ਨੂੰ ਕਤਲ ਕਰਨ ਦਾ ਇਹ ਤਾਂ ਬੰਦਾ ਅੰਦਰੋਂ ਬੈਠਾ ਸਕੀਮ ਘੜ ਰਿਹਾ ਸੀ। ਅੰਦਰ ਬੈਠਾ ਬੰਦਾ ਇਹ ਬਿਉਂਤ ਬਣਾ ਰਿਹਾ ਸੀ, ਸਾਜ਼ਿਸ਼ ਕਰ ਰਿਹਾ ਸੀ, 15 ਬੰਦੇ ਕਤਲ ਕਰਨੇ ਆ। ਹੱਦ ਹੋ ਗਈ ਸਾਡੀ ਯਾਰ। ਜਿਹੜੇ ਕੋਈ ਸਾਡੇ ਬੰਦੇ ਸਾਡੀ ਖਾਤਰ, ਸਾਡੀਆਂ ਨਸਲਾਂ ਖਾਤਰ, ਸਾਡੇ ਜਵਾਕਾਂ ਨੂੰ ਚਿੱਟਿਆਂ ਤੋਂ ਬਚਾਉਣ ਦੀ ਖਾਤਰ, ਸਾਡੇ ਪਾਣੀਆਂ ਦੀ ਖਾਤਰ, ਸਾਡੀ ਧਰਤੀ ਦੀ ਖਾਤਰ ਕੋਈ ਬੰਦਾ ਬੋਲਦਾ, ਉਹਨੂੰ ਚੱਕ ਕੇ ਅੰਦਰ ਸਿੱਟ ਦਿੰਦੇ ਆ NSA ਲਾ ਕੇ। ਉਹਦੇ ਖਿਲਾਫ ਇਹੋ ਜਿਹੀਆਂ ਸਾਜ਼ਿਸ਼ਾਂ ਰਚੀ ਜਾਂਦੀਆਂ ਨੇ। ਸਾਡੇ ਲੋਕ ਭੇਡਾਂ ਬਣ ਕੇ ਮਗਰ ਜਿੰਦਾਬਾਦ ਜਿੰਦਾਬਾਦ। ਪਰ ਤੁਹਾਨੂੰ ਭੇਡਾਂ ਨਾ ਕਹੇ, ਹੋਰ ਕੀ ਕਹੇ? ਦੱਸੋ ਮੈਨੂੰ, ਜਵਾਬ ਦਿਓ। ਚਿੱਟਾ ਰੁਕ ਗਿਆ? ਯੁੱਧ ਨਸ਼ਿਆਂ ਵਿਰੁੱਧ ਰੁਕ ਗਿਆ ਚਿੱਟਾ? ਕਿੰਨੇ ਮਰਦੇ ਆ ਪਤਾ ਕੁਛ? ਅੰਕੜੇ ਹੈਗੇ ਆ? ਦਰਜਨਾਂ ਮਰਦੇ ਆ, ਦਰਜਨਾਂ ਦਰਜਨਾਂ। ਹਫ਼ਤੇ ਦੇ ਵਿੱਚ ਦਰਜਨਾਂ ਬੰਦੇ ਮਰ ਜਾਂਦੇ ਆ, ਨੌਜਵਾਨ ਮੁੰਡੇ ਟੀਕੇ ਲਾ ਲਾ ਕੇ 18 18 20 20 ਸਾਲ ਦੇ।
ਇਹ ਕਹਿੰਦਾ ਬਾਈ ਪਾਗਲ ਹੋ ਗਏ ਲੋਕ। ਪਾਗਲ ਹੋਣਗੇ ਬਾਈ, ਹਲੇ ਹੋਏ ਨਹੀਂ ਹੋਣਗੇ। ਕੰਧਾਂ ਟੱਕਰਾਂ ਮਾਰਿਆ ਕਰੇ, ਕੰਧਾਂ ਟੱਕਰਾਂ ਵੀ ਅਸੀਂ ਕੀ ਗਲਤੀ ਕਰ ਰਹੇ ਹਾਂ। ਹਲੇ ਨਹੀਂ ਯਾਰ ਸਾਡੇ ਲੋਕਾਂ ਨੂੰ ਸਮਝ ਆਉਂਦੀ, ਹੱਦ ਹੋ ਗਈ ਯਾਰ। ਕਿਹੜੇ ਗੱਲ ਦਾ ਚਾਅ ਤੁਹਾਨੂੰ? ਕਿੱਥੋਂ ਪੰਜਾਬ ਸੁੱਖਾਂ 'ਚ ਵੱਸਦਾ, ਕਿੱਥੋਂ ਪੰਜਾਬ ਰੰਗਲਾ ਬਣ ਗਿਆ, ਤੁਸੀਂ ਅੱਜ ਆ ਵੋਟਾਂ 'ਚ ਤੁਰੇ ਫਿਰਦੇ ਹੋ ਚੱਕ ਕੇ ਝੰਡੇ। ਦੱਸੋ ਮੈਨੂੰ ਕਿਹੜੀ ਗੱਲ ਤੋਂ ਦੱਸਦਾ ਦੋ ਵੀ ਪੰਜਾਬ ਦਾ ਆਹ ਸੁਧਰ ਗਿਆ। ਕੋਈ ਮੈਨੂੰ ਇੱਕ ਕੰਮ ਬੌਕਰ ਵਾਲਾ ਕੋਈ ਭਗਤ, ਇੱਕ ਬੌਕਰ ਦਾ ਭਗਤ ਕੋਈ ਮੈਨੂੰ ਕਦੇ ਇੱਥੇ ਆ ਕੇ ਲਿਖ ਕੇ ਦੱਸ ਦੇ ਵੀ ਆਹ ਕੰਮ ਬੌਕਰ ਨੇ 4 ਸਾਲ ਚੰਗਾ ਕਰਤਾ। ਸਮਝੋ, ਸਮਝੋ, ਆਪਦੀਆਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਖੂਹ ਪੱਟ ਰਹੇ ਹੋ, ਟੋਏ ਖਾਤੇ ਪੱਟ ਰਹੇ ਹੋ। ਉਹਨਾਂ ਦੇ ਕਾਤਲ ਲੋਕ ਆ ਤੁਸੀਂ, ਕਾਤਲ, ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਲੋਕ ਆ, ਜਿਹੜੇ ਅੱਜ ਨਿੱਜ ਪਿੱਛੇ ਆਪਦੇ ਕੋਈ ਮਾੜਿਆਂ ਮੋਟਿਆਂ ਲਾਲਚਾਂ ਪਿੱਛੇ, ਮਾੜੀਆਂ ਮੋਟੀਆਂ ਪੂਛਾਂ ਲਵਾ ਕੇ ਮਗਰ ਤੁਸੀਂ ਕਿਸੇ ਗਰਜਾਂ ਪਿੱਛੇ ਇਹਨਾਂ ਗਦਾਰਾਂ ਦੇ ਮਗਰ ਤੁਸੀਂ ਪੈਰਾਂ ਹੇਠਾਂ ਹੱਥ ਦਿੰਦੇ ਫਿਰਦੇ ਹੋ, ਝੰਡੇ ਚੱਕੀ ਫਿਰਦੇ ਹੋ। ਜੇ ਹੈ ਕਿਸੇ ਬੌਕਰ ਦੇ ਭਗਤ ਚ, ਕਿਸੇ ਬੌਕਰ ਦੀ ਭੇਡ ਚ ਹਿੰਮਤ, ਤਾਂ ਮੇਰੀਆਂ ਗੱਲਾਂ ਦਾ ਤਰਕ ਨਾਲ, ਦਲੀਲ ਨਾਲ ਜਵਾਬ ਦੇ ਦਿਓ ਆ ਕੇ।